ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਨੀਲਾ ਅੱਗ ਚਲੇ ਜਾ ਰਹੇ ਨੇ ਸੂਰਜ ਪ੍ਰਕਾਸ਼ ਦੀ ਕਥਾ ਹੈ ਸਿਰਫ 1 ਮਿੰਟ ਕੋੜਾ ਰੁਕ ਗਿਆ ਹੈ ਇਸ਼ਾਰਿਆਂ ਨਾਲ ਚੱਲਣ ਵਾਲਾ ਅੱਜ ਲਗਾਮ ਖਿੱਚਣ ਤੇ ਵੀ ਨਹੀਂ ਚੱਲਦਾ ਨਾਲ ਪਿੱਛੇ ਸਿੰਘ ਨੇ ਹੈਰਾਨ ਮਹਾਰਾਜ ਦਾ ਘੋੜਾ ੜੀ ਕਰ ਗਿਆ ਐਸਾ ਤੇ ਕਦੀ ਵੀ ਨਹੀਂ ਹੋਇਆ ਕਦੇ ਇਸ ਘੋੜੇ ਨੂੰ ਮਾਰਿਆ ਨਹੀਂ ਸੀ ਡਾਂਟਿਆ ਨਹੀਂ ਸੀ ਲੋੜ ਵੀ ਨਹੀਂ ਸੀ ਇਸ਼ਾਰੇ ਨਾਲ ਚੱਲਦਾ ਸੀ ਔਰ ਅੱਜ ਬਾਰ ਬਾਰ ਲਗਾਮ ਖਿਚਣ ਤੇ ਵੀ ਨਹੀਂ ਚੱਲਦਾ ਸਤਿਗੁਰਾਂ ਨੇ ਸੋਚਿਆ ਸ਼ਾਇਦ ਕਿਧਰੇ ਕੋਈ ਪੈਰ ਵਿੱਚ ਲੱਗ ਗਿਆ ਹੋਵੇ ਆਪ ਉਤਰੇ ਤੇ ਉਤਰਦਿਆਂ ਸਾਰ ਆਪ ਨੂੰ ਕੰਬਣੀ ਛੜੀ ਇੱਕਦਮ ਘੋੜੇ ਤੇ ਹੀ ਬੈਠ ਗਏ ਵਾਗਾਂ ਮੋੜ ਲਈਆਂ ਘੋੜਾ ਮੁੜ ਗਿਆ ਘੋੜਾ ਚੱਲ ਵੀ ਗਿਆ ਸਿੰਘ ਪੁੱਛਦੇ ਨੇ ਮਹਾਰਾਜ ਜਾਣਾ ਤੇ ਇਸ ਪਾਸੇ ਸੀ ਮਹਾਰਾਜ ਕਹਿਣ ਲੱਗੇ ਜਿੱਬਲਾ ਪਾ ਕੇ ਜਾਵਾਂਗੇ ਇਸ ਖੇਤ ਚੋਂ ਨਹੀਂ ਲੰਘਣਾ